ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਚੌਵੀ, ਪੱਚੀ ਅਤੇ ਛੱਬੀ ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਜੀ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਲਗਾਤਾਰ ਧੁੱਪ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦਾ ਮੌਸਮ ਹੁਣ ਕਾਫੀ ਹੱਦ ਤੱਕ ਕਲੀਅਰ ਜਾਪ ਰਿਹਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਲਗਾਤਾਰ ਧੁੱਪ ਪੈਣ ਦੇ ਕਾਰਨ ਪੰਜਾਬ ਦਾ ਜਿਹੜਾ ਐਵਰੇਜ ਤਾਪਮਾਨ ਹੈ ਪੈਂਤੀ ਡਿਗਰੀ ਦੁਪਹਿਰ ਦੇ ਸਮੇਂ ਅਤੇ ਰਾਤ ਦੇ ਸਮੇਂ ਪੱਚੀ ਡਿਗਰੀ ਬਣਿਆ ਹੋਇਆ ਜੀ। ਤੇ ਹੁਣ ਆਪਾਂ ਦੇਖਦੇ ਹਾਂ ਕਿਸ ਕਿਸ ਦਿਨ ਕਿਵੇਂ ਦੇ ਹਾਲਾਤ ਨੇ। ਚੌਵੀ ਤਰੀਕ ਦੀ ਅਗਰ ਗੱਲ ਕਰੀ ਜਾਵੇ ਤਾਂ ਚੌਵੀ ਤਰੀਕ ਨੂੰ ਸਾਫ਼ ਦਿਖਾਈ ਦੇ ਰਿਹਾ ਕਿ ਕਿਸੇ ਵੀ ਪਾਸੇ ਮੀਂਹ ਦੀ ਉਮੀਦ ਨਹੀਂ ਹੈ, ਨਾ ਹੀ ਪੱਚੀ ਤਰੀਕ ਨੂੰ ਮੀਂਹ ਦੀ ਉਮੀਦ ਹੈ ਤੇ ਮੌਸਮ ਖੁਸ਼ਕ ਬਣਿਆ ਰਹੇਗਾ। ਪੱਛਮੀ ਦਿਸ਼ਾ ਤੋਂ ਲਗਾਤਾਰ ਹਵਾ ਚੱਲਣ ਦੇ ਕਾਰਨ ਜਿਹੜਾ ਐਵਰੇਜ ਪੱਛਮੀ ਦਿਸ਼ਾ ਦੀ ਸਪੀਡ ਹੈ ਗਤੀ ਦੀ, ਉਹ ਪੰਜ ਤੋਂ ਸੱਤ ਕਿਲੋਮੀਟਰ ਪ੍ਰਤੀ ਘੰਟਾ ਰਹੇਗੀ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਸਾਨੂੰ ਦਿਨ ਦੇ ਸਮੇਂ ਦੇਖਣ ਨੂੰ ਮਿਲ ਸਕਦਾ ਹਵਾ ਦੇ ਨਾਲ। ਪਰ ਲਗਾਤਾਰ ਕੜਾਕੇ ਦੀ ਧੁੱਪ ਪੈਣ ਦੇ ਕਾਰਨ ਜਿਹੜੀ ਉਮੀਦ ਹੈ ਟੈਂਪਰੇਚਰ ਦੀ ਵਧਣ ਦੀ, ਉਹ ਪੈਂਤੀ, ਛੱਤੀ, ਸੈਂਤੀ ਡਿਗਰੀ ਤੱਕ ਲਗਾਤਾਰ ਬਣੀ ਹੋਈ ਹੈ। ਇਸੇ ਤਰੀਕੇ ਨਾਲ ਜਿਹੜਾ ਤਾਪਮਾਨ ਹੈ ਉਹ ਪੈਂਤੀ, ਛੱਤੀ, ਸੈਂਤੀ ਡਿਗਰੀ ਸਾਨੂੰ ਚੌਵੀ ਅਤੇ ਪੱਚੀ ਤਰੀਕ ਨੂੰ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਕਾਰਨ ਕੜਾਕੇ ਦੀ ਧੁੱਪ ਪੈਣ ਦੇ ਨਾਲ ਹੁਣ ਜਿਸ ਜਗ੍ਹਾ ਹੜ੍ਹ ਦੇ ਹਾਲਾਤ ਬਣੇ ਹੋਏ ਸਨ, ਉਹਨਾਂ ਨੂੰ ਕਿਤੇ ਨਾ ਕਿਤੇ ਸੁੱਖ ਦਾ ਸਾਹ ਦੇਖਣ ਨੂੰ ਮਿਲ ਸਕਦਾ ਕਿ ਉਹਨਾਂ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਕਾਰਵਾਈ ਹੈ ਜਿਹੜੀ ਉਹ ਉਹ ਸਹੀ ਹੁੰਦੀ ਦਿਖਾਈ ਦੇ ਸਕਦੀ ਹੈ ਅਤੇ ਥੋੜ੍ਹਾ ਬਹੁਤਾ ਹੁਣ ਪਾਣੀ ਘਟਣ ਦੇ ਨਾਲ ਉਹਨਾਂ ਦਾ ਫਾਇਦਾ ਹੁੰਦਾ ਦਿਖਾਈ ਦੇ ਰਿਹਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਆਉਂਦੇ ਦਿਨਾਂ ਦੀ ਤਾਂ ਛੱਬੀ ਤਰੀਕ ਨੂੰ ਵੀ ਮੌਸਮ ਡਰਾਈ ਹੈ ਜੀ, ਕੋਈ ਵੱਡੀ ਹਲਚਲ ਨਹੀਂ ਹੈ ਮੀਂਹ ਦੀ। ਪਰ ਛੱਬੀ ਤਰੀਕ ਨੂੰ ਥੋੜ੍ਹਾ ਜਿਹਾ ਸਾਨੂੰ ਦੇਖਣ ਨੂੰ ਮਿਲ ਸਕਦਾ ਕਿ ਜਿਹੜੀ ਹਵਾ ਹੈ ਉਹ ਪੂਰਬ ਦਿਸ਼ਾ ਤੋਂ ਆਉਂਦੀ ਦਿਖਾਈ ਦੇਵੇਗੀ। ਇਸ ਤਰੀਕੇ ਨਾਲ ਪੂਰਬੀ ਹਵਾ ਆਉਂਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਹੁਮਸ ਥੋੜ੍ਹੀ ਜਿਹੀ ਵੱਧਦੀ ਹੋਈ ਦੇਖਣ ਨੂੰ ਮਿਲ ਸਕਦੀ ਹੈ। ਹੁਮਸ ਉਦੋਂ ਵੱਧਦੀ ਹੈ ਜਦੋਂ ਹਵਾ ਦੇ ਵਿੱਚ ਨਮੀ ਹੁੰਦੀ ਹੈ ਅਤੇ ਸਾਨੂੰ ਪਤਾ ਹੀ ਹੈ ਪੱਛਮੀ ਹਵਾ ਖੁਸ਼ਕ ਹੁੰਦੀ ਹੈ, ਪੂਰਬ ਦੀ ਹਵਾ ਦੇ ਵਿੱਚ ਥੋੜ੍ਹੀ ਜਿਹੀ ਨਮੀ ਹੁੰਦੀ ਹੈ, ਕਿਉਂਕਿ ਬੰਗਾਲ ਦੀ ਖਾੜੀ ਤੋਂ ਪੂਰਬੀ ਹਵਾ ਆਵੇਗੀ ਤਾਂ ਨਾਲ ਆਪਣੇ ਉਹ ਨਮੀ ਵਾਲੀ ਮੋਇਸਚਰ ਵਾਲੀ ਹਵਾ ਲੈ ਕੇ ਆਵੇਗੀ ਅਤੇ ਜਿਸ ਦੇ ਨਾਲ ਹੁਮਸ ਪੰਜਾਬ ਦੇ ਵਿੱਚ ਵੱਧਦੀ ਹੋਈ ਦਿਖਾਈ ਦੇ ਸਕਦੀ ਹੈ। ਐਵਰੇਜ ਤਾਪਮਾਨ ਦੀ ਗੱਲ ਕਰੀਏ ਤਾਂ ਦਿਨ ਦੇ ਸਮੇਂ ਥੋੜ੍ਹਾ ਜਿਹਾ ਜਿਹੜਾ ਟੈਂਪਰੇਚਰ ਹੈ ਉਹ ਸਾਨੂੰ ਉੱਪਰ ਥੱਲੇ ਹੁੰਦਾ ਦਿਖਾਈ ਦੇ ਸਕਦਾ ਛੱਬੀ ਤਰੀਕ ਨੂੰ, ਕਿਉਂਕਿ ਜਿਹੜੀ ਪੂਰਬ ਦੀ ਹਵਾ ਦੇ ਨਾਲ ਮੌਸਮ ਕਾਫੀ ਜ਼ਿਆਦਾ ਬਦਲ ਜਾਂਦਾ ਹੈ। ਥੋੜ੍ਹਾ ਜਿਹਾ ਗੰਧਲਾ ਮੌਸਮ ਹੁੰਦਾ ਦਿਖਾਈ ਦੇਵੇਗਾ। ਦਿਨ ਦੇ ਸਮੇਂ ਇੰਝ ਲੱਗੇਗਾ ਜਿਵੇਂ ਬੱਦਲਵਾਈ ਛਾਈ ਹੋਈ ਹੈ, ਪਰ ਉਹ ਪੂਰਬ ਦੀ ਹਵਾ ਦਾ ਗੰਧਲਾਪਣ ਹੋਵੇਗਾ ਜਿਹੜਾ ਸਾਨੂੰ ਛੱਬੀ ਤਰੀਕ ਨੂੰ ਦੇਖਣ ਨੂੰ ਮਿਲ ਸਕਦਾ। ਅਤੇ ਇੱਕ ਸਿਸਟਮ ਜਿਹੜਾ ਤਕੜੇ ਰੂਪ ਦੇ ਵਿੱਚ ਬੰਗਾਲ ਦੀ ਖਾੜੀ ਵਿੱਚ ਬਣਿਆ ਹੋਇਆ, ਉਹਦੇ ਬਾਰੇ ਵੀ ਛੱਬੀ ਤਰੀਕ ਨੂੰ ਇੱਕ ਸਿਸਟਮ ਦੀ ਜਿਹੜੀ ਅਪਡੇਟ ਆ ਉਹ ਸਾਹਮਣੇ ਆਵੇਗੀ ਕਿ ਉਹ ਸਿਸਟਮ ਕਿਸ ਤਰੀਕੇ ਦਾ ਬਣ ਰਿਹਾ, ਕਿਉਂਕਿ ਉਹ ਸਿਸਟਮ ਜਿਹੜਾ ਛੱਬੀ ਤਰੀਕ ਤੋਂ ਲੈ ਕੇ ਸਤਾਈ ਅਠਾਈ ਤਰੀਕ ਤੱਕ ਆਪਣਾ ਰਸਤਾ ਜਿਹੜਾ ਇਹ ਮੱਧ ਭਾਰਤ ਵੱਲ ਕਰਦਾ ਹੋਇਆ ਦਿਖਾਈ ਦੇਵੇਗਾ, ਯਾਨੀ ਕਿ ਮੱਧ ਪ੍ਰਦੇਸ਼, ਹਰਿਆਣਾ, ਰਾਜਸਥਾਨ, ਯੂਪੀ ਇਹਨਾਂ ਵੱਲ ਅਤੇ ਨਾਲ ਦੀ ਨਾਲ ਪੰਜਾਬ ਵੱਲ ਵੀ ਉਹ ਵੱਧਦਾ ਹੋਇਆ ਦਿਖਾਈ ਦੇਵੇਗਾ। ਅਤੇ ਲਗਭਗ ਉਨੱਤੀ ਤਰੀਕ ਤੋਂ ਲੈ ਕੇ ਤੀਹ ਸਤੰਬਰ ਹੋ ਗਿਆ ਅਤੇ ਇੱਕ, ਦੋ, ਤਿੰਨ, ਚਾਰ ਅਕਤੂਬਰ ਹੋ ਗਿਆ, ਇਹਦੇ ਵਿੱਚ ਉਹਦੇ ਬਾਰੇ ਪ੍ਰੋਪਰ ਖੁਲਾਸਾ ਹੋਵੇਗਾ ਕਿ ਉਹ ਕਿਹੜੇ ਕਿਹੜੇ ਇਲਾਕੇ ਨੂੰ ਕਵਰ ਕਰੇਗਾ। ਇਹ ਸੀ ਜੀ ਅਪਡੇਟ ਛੱਬੀ ਸਤੰਬਰ ਤੱਕ ਦੇ ਮੌਸਮ ਦੀ ਜਾਣਕਾਰੀ ਦੀ। ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਹੋਈ ਪ੍ਰਾਪਤ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।